ਡਿੰਪਲ ਜੀ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਮੀਟਿੰਗ ਹੋਈ ਹੈ ਹੁਣੇ-ਹੁਣੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਸਭ ਤੋਂ ਪਹਿਲਾਂ ਤਾਂ ਹਲਕਾ ਨਿਹਾਲ ਸਿੰਘ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰ ਪਿੰਡ ਚੋਂ 10 ਬੰਦੇ ਆਏ, ਕਿਤੋਂ 15, ਕਿਤੋਂ 50। ਸੋ ਮੈਂ ਸਾਰੇ ਨਿਹਾਲ ਸਿੰਘ ਵਾਲੇ ਦਾ ਧੰਨਵਾਦ ਕਰਦਾ। ਦੂਜਾ, ਇਹ ਸਾਡੀ ਪਹਿਲੀ ਮੀਟਿੰਗ ਸੀ। ਤਿਵਾੜੀ ਸਾਹਿਬ ਸਾਡੇ ਕੋਆਰਡੀਨੇਟਰ ਲਾਏ ਆ ਔਰ ਉਹਨਾਂ ਦੇ ਮਾਣ ਸਨਮਾਨ ਦੀ ਔਰ ਉਹਨਾਂ ਵੱਲੋਂ ਕੀ ਪਾਰਟੀ ਦੀ ਡਿਊਟੀ ਹੈ, ਕਿਹੜੀ ਬੂਥ ਕਮੇਟੀ ਬਣਨੀ ਹੈ, ਕਿੱਥੇ ਕਿੰਨੇ ਮੈਂਬਰ ਬਣਨੇ ਚਾਹੀਦੇ ਆ, ਉਹਦੇ ਬਾਰੇ ਅੱਜ ਇਹ ਮੀਟਿੰਗ ਸੀ।
ਇੱਕ ਡਿੰਪਲ ਜੀ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦੇ ਹੀ ਇੱਕ ਆਗੂ ਨੇ ਤਿਵਾੜੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੇ ਕਈ ਸਵਾਲ ਚੁੱਕੇ ਕਿ ਕਾਂਗਰਸ ਦੇ ਕੁਝ ਆਗੂ ਜਿਹੜੇ ਵਿਰੋਧੀ ਪਾਰਟੀਆਂ ਨਾਲ ਰਲ ਕੇ ਚੱਲਦੇ ਆ ਜਾਂ ਉਹਨਾਂ ਨੇ ਕਿਹਾ ਕਿ ਮੌਕੇ ਤੇ ਸਾਡੇ ਕੋਲ ਆ ਕੇ ਅੱਗੇ ਬਹਿ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹ ਵੀ ਸਤਿਕਾਰਯੋਗ ਹੈ। ਸੋ ਇਹ ਇਸ ਗੱਲ ਦਾ ਜਵਾਬ ਤਿਵਾੜੀ ਸਾਹਿਬ ਦੇ ਸਕਦੇ, ਇਹ ਖੜੇ ਸੀ, ਕੋਆਰਡੀਨੇਟਰ ਸੀ ਉਦੋਂ। ਕੋਆਰਡੀਨੇਟਰ ਜੀ ਦੀ ਮੌਜੂਦਗੀ 'ਚ ਉਹਨਾਂ ਨੇ ਕਿਹਾ, ਕੋਈ ਵਿਰੋਧੀ ਪਾਰਟੀ ਨਹੀਂ, ਜੇ ਕੋਈ ਇਨਸਾਨ ਤੁਹਾਡੇ ਨਾਲ ਆ ਕੇ ਰਲਣਾ ਚਾਹੁੰਦਾ ਹੈ, ਉਹ ਵਿਰੋਧੀ ਨਹੀਂ ਹੁੰਦਾ, ਉਹ ਤੁਹਾਡਾ ਆਪਦਾ ਹੁੰਦਾ। ਸੋ ਕਈ ਬੰਦਿਆਂ ਨੇ ਇਹਨਾਂ ਕੁਛ ਕਾਰਨ ਹੈ, ਸਾਡੇ ਤਿੰਨ ਚਾਰ ਬੰਦੇ ਅਕਾਲੀ ਦਲ ਚੋਂ ਆਏ ਆ। ਅੱਗੇ ਨਾ ਉਹ ਇੱਕ ਅਖਾਣ ਸੀ, ਨਾ ਖੇਡਣਾ ਨਾ ਖੇਡਣ ਦੇਣਾ। ਇਹਨਾਂ ਦੇ ਇੱਕੋ ਹੀ ਕੰਮ ਹੈ ਵੀ ਪ੍ਰੋਪੋਗੰਡੇ ਕਰੀ ਜਾਣੇ, ਕਾਂਗਰਸ ਪਾਰਟੀ ਇੱਥੇ ਮਾੜੀ ਹੈ ਜੀ, ਇੱਥੇ ਕਮਜ਼ੋਰ ਹੈ ਜੀ। ਕਾਂਗਰਸ ਪਾਰਟੀ ਨਿਹਾਲ ਸਿੰਘ ਵਾਲੇ ਦੀ ਇਕਜੁੱਟ ਹੈ, ਤਕੜੇ ਹੋ ਕੇ ਅਸੀਂ 2027 ਦੀ ਲੜਾਈ ਲੜਨੀ ਹੈ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਹਿਨਮਾਈ ਹੇਠ, ਕੈਪਟਨ ਸੰਦੀਪ ਸੰਧੂ ਜੀ ਦੀ ਰਹਿਨਮਾਈ ਹੇਠ ਅਸੀਂ ਇਹ 2027 ਦਾ ਇਲੈਕਸ਼ਨ ਲੜਨਾ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ। ਜੇ ਕਿਸੇ ਨੂੰ ਮੇਰੇ ਤੋਂ ਕੋਈ ਤਕਲੀਫ ਹੈ ਤਾਂ ਮੈਨੂੰ ਫੋਨ ਕਰ ਲਵੇ, ਮੈਂ ਉਹਦੇ ਘਰੇ ਜਾ ਕੇ ਉਹਨੂੰ ਪੁੱਛੂੰਗਾ ਹੱਥ ਜੋੜ ਕੇ ਵੀ ਭਰਾਵਾ, ਮੇਰੇ ਘਰ ਦਾ ਕੰਮ ਨਹੀਂਗਾ ਇਹ, ਇਹ ਪਾਰਟੀ ਦਾ ਕੰਮ ਹੈ, ਤੈਨੂੰ ਮੇਰੇ ਤੱਕ ਕੋਈ ਤਕਲੀਫ ਹੈ, ਕੀ ਤਕਲੀਫ ਹੈ?
ਵੱਖ-ਵੱਖ ਪਿੰਡਾਂ ਤੋਂ ਵਰਕਰ ਆਏ ਨੇ, ਕਾਫੀ ਲੋਕ ਵੀ ਪਹੁੰਚੇ ਨੇ। ਕਿਵੇਂ ਲੱਗਦਾ 2027 ਦੇ ਵਿੱਚ ਕਾਂਗਰਸ ਦਾ ਕੀ ਰਹੇਗਾ?
ਤੁਸੀਂ ਵੇਖ ਹੀ ਲਿਆ ਹੋਣਾ ਵੀ ਕੋਈ ਬੰਦਾ ਜਿੰਨੀ ਦੇਰ ਮੀਟਿੰਗ ਚੱਲੀ ਗਈ, ਕੋਈ ਬੰਦਾ ਉੱਠਿਆ ਨਹੀਂ, ਬੜਾ ਜੋਸ਼ ਸੀ ਲੋਕਾਂ 'ਚ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਦੀ ਸਾਰੀ ਕਰੀਮ ਹੈ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਦੀ ਕਾਂਗਰਸ ਚਲਾਉਂਦੀ ਹੈ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਨੂੰ ਹੁਣ ਤੱਕ ਇੱਥੋਂ ਤੱਕ ਖਿੱਚ ਕੇ ਲੈ ਕੇ ਆਈ ਹੈ, ਉਹ ਸਾਰੀ ਲੀਡਰਸ਼ਿਪ ਮੌਜੂਦ ਸੀ। ਔਰ ਮੈਂ ਤਾਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਆਪ ਦੇ ਆਪ ਕਿਹਾ, ਡਿੰਪਲ ਤਕੜਾ ਹੋ, ਅਸੀਂ ਚਾਹੁੰਦੇ ਵੀ ਕੋਈ ਚੱਜ ਦਾ ਐਮਐਲਏ ਹਲਕਾ ਨਿਹਾਲ ਸਿੰਘ ਵਾਲਾ 'ਚ ਬਣ ਕੇ ਆਓ।
ਐਤਕੀ ਉਮੀਦ ਹੈ ਡਿੰਪਲ ਜੀ ਤੁਹਾਨੂੰ ਕਿ ਟਿਕਟ ਹੈ ਜਿਹੜੀ ਮਿਲੂਗੀ? ਕਿਉਂਕਿ 2022 ਚ ਵੀ ਤੁਹਾਡੀ ਦਾਅਵੇਦਾਰੀ ਸੀ, 2017 ਚ ਵੀ ਸੀਗੀ। ਐਤਕੀ ਕਿਵੇਂ ਲੱਗਦਾ ਕਿ ਹਾਈ ਕਮਾਂਡ ਤੱਕ ਇਹ ਆਵਾਜ਼ ਹੈ ਜਿਹੜੀ ਪਹੁੰਚੇਗੀ?
ਦੇਖੋ, ਹਰ ਬੰਦਾ ਪੇਪਰ 'ਚ ਬਹਿੰਦਾ ਹੈ, ਇਹ ਕੰਪੀਟੀਸ਼ਨ ਹੁੰਦਾ, ਇੱਕ ਤਿਆਰੀ ਹੈ। ਪਰ ਮੈਨੂੰ ਐਤਕੀ ਲੱਗਦਾ ਹੈ ਵੀ ਪਾਰਟੀ ਹਾਈ ਕਮਾਨ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਮੈਨੂੰ ਉੱਥੋਂ ਕਹਿ ਕੇ ਤੋਰਿਆ ਵੀ ਤਕੜਾ ਹੋ ਕੇ ਹਲਕਾ ਨਿਹਾਲ ਸਿੰਘ ਵਾਲੇ 'ਚ ਕੰਮ ਕਰ, ਤੇਰੇ ਨਾਲ ਪਿਛਲੀ ਵਾਰ ਧੋਖਾ ਹੋ ਗਿਆ 24 'ਚ, ਐਤਕੀ ਅਸੀਂ ਇਹ ਧੋਖਾ ਨਹੀਂ ਹੋਣ ਦੇਣਾ।
ਧੰਨਵਾਦ।
ਹਾਂ, ਕਾਂਗਰਸ ਪਾਰਟੀ ਦੀ ਵੱਡੀ ਮੀਟਿੰਗ ਹੋਈ ਹੈ ਪਰਮਿੰਦਰ ਡਿੰਪਲ ਜੀ ਦੀ ਅਗਵਾਈ ਹੇਠ, ਜਰਨੈਲ ਰਾਮਾ ਜੀ ਬਲਾਕ ਪ੍ਰਧਾਨ, ਉਹਨਾਂ ਦੀ ਜਿਹੜੀ ਪਹਿਲੀ ਪਾਰਟੀ ਮੀਟਿੰਗ ਹੈ ਜਿਹੜੀ, ਕਿਵੇਂ ਲੱਗਦਾ ਮੀਟਿੰਗ ਦੇ ਜਿਹੜਾ ਇਕੱਠ ਦੇ ਹਿਸਾਬ ਨਾਲ ਕਿਵੇਂ ਜਿਹੜੇ ਅਸਾਰ ਨਜ਼ਰ ਆ ਰਹੇ ਆ?
ਢਿੱਲੋਂ ਸਾਹਿਬ, ਬੜਾ ਤੁਹਾਡਾ ਧੰਨਵਾਦ ਆ। ਪਹਿਲਾਂ ਤਾਂ ਤੁਸੀਂ ਜਿੰਨੇ ਵੀ ਪੱਤਰਕਾਰ ਭਾਈਚਾਰਾ ਇੱਥੇ ਪਹੁੰਚੇ ਹੋ, ਤੁਸੀਂ ਕਵਰੇਜ ਕੀਤੀ ਆ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਤੇ ਉਤਸ਼ਾਹ ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਅੱਜ ਦੀ ਜਿਹੜੀ ਇਹ ਛੋਟੀ ਜਿਹੀ ਇੱਕ ਮੀਟਿੰਗ ਰੱਖੀ ਸੀ, ਤੁਸੀਂ ਪਹਿਲਾਂ ਵਾਲੀ ਮੀਟਿੰਗ ਵੀ ਜਿਹੜੀ ਕਵਰੇਜ ਕੀਤੀ ਸੀ, ਉਹਦੀ ਕੋਆਰਡੀਨੇਟਰ ਸਾਹਿਬ ਜਿਹੜੇ ਤਿਵਾੜੀ ਸਾਹਿਬ ਲੱਗੇ ਆ, ਉਹਨਾਂ ਦਾ welcome ਕਰਨ ਦੇ ਲਈ ਜੋ ਹਾਈ ਕਮਾਂਡ ਦਾ ਹੁਕਮ ਸੀਗਾ, ਜੋ ਮੈਸੇਜ ਸੀਗਾ, ਉਹ ਦੇਣ ਲਈ ਇੱਥੇ ਪਹੁੰਚੇ ਸੀ। ਤੇ ਅਸੀਂ ਪਿੰਡਾਂ ਦੇ ਵਿੱਚ ਇੱਕ ਇੱਕ ਬੰਦੇ ਨੂੰ ਕਾਲ ਕੀਤੀ ਸੀ ਕਿ ਲੋਕਾਂ ਦਾ ਜਿਹੜਾ ਇੱਥੇ ਇੱਕ ਹੜ੍ਹ ਆ ਗਿਆ, ਇੱਕ ਰੈਲੀ ਦਾ ਰੂਪ ਇਸ ਮੀਟਿੰਗ ਨੇ ਜਿਹੜਾ ਧਾਰ ਲਿਆ। ਤੇ ਇਹਦੇ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਇੰਨੀ ਬੇਸਬਰੀ ਦੇ ਨਾਲ 2027 ਦੀ ਵੇਟ ਕਰ ਰਹੇ ਆ, ਕਿਉਂਕਿ ਪਿਛਲੇ ਜਿਹੜੇ ਲੰਘੇ 3.5 ਸਾਲ ਸੀ, ਲੋਕਾਂ ਦਾ ਜਿਹੜਾ ਦਿਵਾਲਾ ਕੱਢ ਕੇ ਰੱਖਤਾ ਜਿਹੜੀ ਬਦਲਾਅ ਵਾਲੀ ਆਮ ਆਦਮੀ ਪਾਰਟੀ ਆਈ ਸੀ।
ਕਾਂਗਰਸ ਪਾਰਟੀ ਦੀ ਇੱਕ ਮੀਟਿੰਗ ਦੇ ਵਿੱਚ ਪਿਛਲੇ ਦਿਨੀ ਜਿਹੜੀ ਇੱਕ ਮੀਟਿੰਗ ਦੀ ਵੀਡੀਓ ਬੜੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਕਾਂਗਰਸੀ ਆਗੂ ਵੱਲੋਂ ਹੀ ਕਾਂਗਰਸੀ ਆਗੂਆਂ ਤੇ ਸਵਾਲ ਚੁੱਕੇ ਗਏ ਹੈ। ਕੀ ਲੱਗਦਾ ਹੈ ਇਹ ਵਿਖਰੇਵਾਂ ਕਿਤੇ 2027 ਦੇ ਵਿੱਚ ਕਾਂਗਰਸ ਪਾਰਟੀ ਦੇ ਆੜੇ ਨਾ ਆ ਜੇ? ਤੁਹਾਨੂੰ ਨਹੀਂ ਲੱਗਦਾ ਵੀ ਇਹ? ਜੀ
ਨਹੀਂ, ਬਿਲਕੁਲ ਵੀ ਨਹੀਂ। ਦੇਖੋ, ਇਹ ਬੜਾ ਇੱਕ ਤਰਸਯੋਗ ਮੈਂ ਸਮਝਦਾ ਵੀ ਇਹ ਮੈਸੇਜ ਸੀਗਾ ਲੋਕਾਂ ਨੂੰ ਜਿਹੜਾ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਵੀਡੀਓ ਮੈਂ ਵੀ ਉਹ ਦੇਖੀ ਆ ਕਿ ਬਿਲਕੁਲ ਵੀ ਜਿਹੜਾ ਲੋਕਾਂ ਦੇ ਵਿੱਚ ਇੱਦਾਂ ਦਾ ਮੈਸੇਜ ਜਿਹੜਾ ਨਹੀਂ ਦੇਣਾ ਚਾਹੀਦਾ। ਤੁਸੀਂ ਦੇਖਿਆ ਕਾਂਗਰਸ ਪਾਰਟੀ ਬਿਲਕੁਲ ਇਕਜੁੱਟ ਆ। ਦੂਸਰੀ ਗੱਲ, ਬੇਸ਼ੱਕ ਆਪਾਂ ਜੇ ਨਿਹਾਲ ਸਿੰਘ ਵਾਲਾ ਹਲਕੇ ਦੀ ਗੱਲ ਕਰੀਏ ਤਾਂ ਕੋਈ ਵੀ ਜਿਹੜਾ ਉਮੀਦਵਾਰ ਆ, ਜਿਹੜਾ ਚਾਹੁੰਦਾ ਕੋਈ ਪਾਰਟੀ ਹੈ ਨਹੀਂ ਇਲੈਕਸ਼ਨ ਲੜਨਾ ਚਾਹੁੰਦਾ, ਤੇ ਉਹਨੇ ਆਪਣੀ ਜ਼ੋਰ ਅਜਮਾਈ ਤਾਂ ਕਰਨੀ ਕਰਨੀ ਹੈ। ਤੇ ਪਿਛਲੀਆਂ ਵੀ ਦੋ ਇਲੈਕਸ਼ਨਾਂ ਸਾਹੂਕੇ ਸਾਹਿਬ ਨੂੰ ਜਿਹੜੀ ਟਿਕਟ ਕਾਂਗਰਸ ਪਾਰਟੀ ਨੇ ਜਿਹੜੀ, ਚਾਹੇ ਉਹ 2022 ਦੀ ਗੱਲ ਹੋਵੇ, ਚਾਹੇ 2024 ਦੀ ਗੱਲ ਹੋਵੇ, ਤਾਂ ਜਿਹੜੀ ਆ ਡਿੰਪਲ ਨੇ ਤੁਹਾਡੇ ਨਾਲ ਵੀ ਇਹ ਜ਼ਿਕਰ ਵੀ ਕੀਤਾ, ਮਾਈਕ ਦੇ ਉੱਤੇ ਵੀ ਗੱਲ ਸਾਂਝੀ ਕੀਤੀ ਹੈ ਵੀ 2024 ਦੀ ਜਦੋਂ ਟਿਕਟ ਕੱਟ ਕੇ ਸਾਹੂਕੇ ਸਾਹਿਬ ਨੂੰ ਦਿੱਤੀ ਗਈ ਤਾਂ ਉਦੋਂ ਬੈਠ ਕੇ ਇਹਨਾਂ ਦੇ ਵਿੱਚ ਆਪਸੀ ਜਿਹੜਾ ਬਾਤਚੀਤ ਹੋਈ ਆ, ਪ੍ਰਧਾਨ ਜੀ ਦੀ ਹਾਜ਼ਰੀ ਦੇ ਵਿੱਚ ਉੱਥੇ ਹੋਈ ਆ ਵੀ 24 ਦੀ ਟਿਕਟ ਉਹਨਾਂ ਨੂੰ ਮਿਲ ਰਹੀ ਹੈ ਤੇ 27 ਦੀ ਅਸੀਂ ਗਾਂਹ ਡਿੰਪਲ ਨੂੰ ਦੇ ਰਹੇ ਹਾਂ। ਬਾਕੀ ਇਹ ਹੁਣ ਇਹ ਦੋਨੇ ਪਰਿਵਾਰ ਜਾਣਦੇ ਆ ਵੀ ਇਹ ਗੱਲ ਉੱਥੇ ਹੋਈ ਆ ਜਾਂ ਨਹੀਂ ਹੋਈ ਆ। ਪਰ ਮੈਂ ਚਾਹਣਾ ਏ, ਬਿਲਕੁਲ ਠੀਕ ਆ, ਤੁਸੀਂ ਪਾਰਟੀ ਦਾ ਪ੍ਰਚਾਰ ਕਰੋ, ਹੋਣਾ ਵੀ ਚਾਹੀਦਾ ਆ ਆਪੋ ਆਪਣੇ ਪਲੇਟਫਾਰਮ ਦੇ ਉੱਤੇ ਜਿੱਥੇ ਜਿੱਥੇ ਤੁਹਾਡੇ ਗਰੁੱਪ ਹੈਗੇ ਆ, ਪਰ ਇੱਕ ਦੂਸਰੇ ਦੀ ਸ਼ਾਨ ਦੇ ਖਿਲਾਫ ਬਿਲਕੁਲ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜੇ ਆਪਾਂ ਇੱਕ ਉਂਗਲ ਕਿਸੇ ਵੱਲ ਕਰਾਂਗੇ ਤਾਂ ਤਿੰਨ ਉਂਗਲਾਂ ਮੁੜ ਕੇ ਆਪਣੇ ਵੱਲ ਬੈਕ ਜਿਹੜੀਆਂ ਜ਼ਰੂਰ ਆਉਣਗੀਆਂ।
ਠੀਕ।
ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਸਾਡੇ ਬਹੁਤ ਹੀ ਸਤਿਕਾਰਯੋਗ ਕੋਆਰਡੀਨੇਟਰ ਕੇ ਕੇ ਤਿਵਾੜੀ ਜੀ ਸਾਡੇ ਵਿੱਚ ਆਏ ਨੇ ਔਰ ਇਹਨਾਂ ਨੇ ਬਹੁਤ ਹੀ ਵਿਸਤਾਰ ਨਾਲ ਪਾਰਟੀ ਦੇ ਜੋ ਆਉਣ ਵਾਲੇ ਪ੍ਰੋਗਰਾਮ ਆ, ਜੋ ਅੱਗੇ ਮੀਟਿੰਗਾਂ ਕਰਨੀਆਂ ਹੈਗੀਆਂ, ਕਿਸ ਤਰ੍ਹਾਂ ਆਪਾਂ 2027 ਤੱਕ ਮਿਸ਼ਨ 27 ਸਫਲ ਕਰਨਾ, ਉਹਦੇ ਲਈ ਬਹੁਤ ਸੁਚੱਜੇ ਢੰਗ ਨਾਲ ਮੀਟਿੰਗ ਹੋਈ ਹੈ, ਜਿੱਥੇ ਹਲਕਾ ਨਿਹਾਲ ਸਿੰਘ ਵਾਲਾ ਦੇ ਬਲਾਕ ਨਿਹਾਲ ਸਿੰਘ ਵਾਲਾ ਦੇ ਤਕਰੀਬਨ ਥੋੜ੍ਹੇ ਜਿਹੇ ਸੁਨੇਹੇ ਲਾਏ ਸੀ, ਪਰ ਬਹੁਤ ਵੱਡਾ ਹਜੂਮ ਅੱਜ ਇਕੱਠਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਵੀ ਹਰੇਕ ਇੱਕ ਪਿੰਡ ਤੋਂ ਮੋਹਤਬਰ ਆਗੂ ਪਹੁੰਚੇ ਨੇ।
ਨਿਹਾਲ ਸਿੰਘ ਵਾਲਾ ਕਾਂਗਰਸ ਦੀ ਜੇ ਗੱਲ ਕੀਤੀ ਜਾਵੇ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਕਾਫੀ ਖਿੱਚੋਤਾਣ ਵਰਕਰਾਂ ਦੇ ਵਿਚਕਾਰ ਤੇ ਲੀਡਰਸ਼ਿਪ ਦੇ ਵਿਚਕਾਰ, ਤੇ ਜਿਵੇਂ ਅੱਜ ਮੀਟਿੰਗ ਕੀਤੀ ਗਈ ਹੈ, ਪਿਛਲੇ ਦਿਨੀ ਮਾਣੂਕੇ ਗਿੱਲ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਭੁਪਿੰਦਰ ਸਿੰਘ ਸਾਹੋਕੇ ਜੀ ਵੱਲੋਂ, ਉਹਨਾਂ ਵੱਲੋਂ ਕਈ ਸਵਾਲ ਚੁੱਕੇ ਗਏ ਹੈ ਕਿ ਗੁੰਮਰਾਹ ਕੀਤਾ ਜਾ ਰਿਹਾ ਹੈ ਇਸ ਗਰੁੱਪ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਉਹ ਵੀ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਆ। ਦੇਖ ਰਹੇ ਆ ਜੇ ਸਾਹੋਕੇ ਸਾਹਿਬ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ, ਉਹ ਕਿਹੜਾ ਆਪਣੀ ਪਾਰਟੀ ਕੰਮ ਕਰ ਰਹੇ ਆ? ਤਾਂ ਬਹੁਤ ਵਧੀਆ ਗੱਲ ਹੈ, ਥਾਂ ਥਾਂ ਪ੍ਰੋਗਰਾਮ ਕਰ ਰਹੇ ਆ, ਚੰਗੀ ਗੱਲ ਹੈ।
ਪਹਿਲਾਂ ਸੰਦੀਪ ਜੀ, ਤੁਹਾਡਾ ਬਹੁਤ ਧੰਨਵਾਦ, ਸਾਰੀ ਟੀਮ ਦਾ ਧੰਨਵਾਦ। ਬਹੁਤ ਸਫਲ ਮੀਟਿੰਗ ਆ, ਤੁਹਾਨੂੰ ਦੱਸੀ ਜਾਂਦਾ ਜੀ ਸਾਰੀ ਸਮੁੱਚੀ ਕਾਂਗਰਸ ਦਾ। ਵੱਡੀ ਇਹ ਗੱਲ ਦੀ ਖੁਸ਼ੀ ਆ ਵੀ ਜਿੰਨੀ ਪੁਰਾਣੀ ਕਾਂਗਰਸ ਸੀ, ਜਿੰਨੀ ਸੀਨੀਅਰ ਕਾਂਗਰਸ, ਸਾਰੇ ਪਹੁੰਚੇ ਸਾਰਿਆਂ ਨੂੰ।
ਕਿਵੇਂ ਲੱਗਦਾ ਹੈ ਤੁਹਾਡਾ ਜਿਹੜਾ ਅਗਲਾ ਸਫ਼ਰ ਹੈ 2027 ਤੱਕ ਜਿਹੜਾ ਕੰਮ ਕਰਨਾ ਹਲਕੇ ਦੇ ਵਿੱਚ, ਅੱਗੇ ਕਿਵੇਂ ਲੱਗਦਾ ਵੀ ਪਾਰਟੀ ਦੀ ਸਫਲਤਾ ਲਈ ਲੋਕਾਂ ਦਾ ਕਿਹੋ ਜਿਹਾ ਹੁੰਗਾਰਾ ਰਹੂ?
ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਜੀ। ਬਾਕੀ ਮਿਹਨਤ ਕਰਾਂਗੇ, ਫਲ ਪਰਮਾਤਮਾ ਨੇ ਦੇਣਾ। ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਤੂੰ ਹੀ ਕਰਨ ਵਾਲਾ ਜੋ ਕੁਛ ਆ, ਮਿਹਨਤ ਕਰਾਂਗੇ, ਫਲ ਪਰਮਾਤਮਾ ਨੇ।
ਜੀ, ਬਹੁਤ ਬਹੁਤ ਵਧਾਈ। ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਕੀ ਤੁਹਾਨੂੰ ਲੱਗਦਾ ਕਿ ਵਾਕਈ ਨਸ਼ਿਆਂ ਨੂੰ ਕੰਟਰੋਲ ਕੀਤਾ ਜਾ ਰਿਹਾ?
ਦੇਖੋ ਜੀ, ਇਹ ਸਰਕਾਰ ਬੜੀ ਲੰਬੀ ਚੱਲ ਰਹੀ ਹੈ। ਇਹਨਾਂ ਨੇ ਜੋ ਵਾਅਦੇ ਕੀਤੇ ਸੀ ਉਸ ਤੇ ਬਿਲਕੁਲ ਵੀ ਖਰੇ ਨਹੀਂ ਉਤਰੇ। ਆਹ ਲੇਡੀਜ਼ ਦਾ ਦੇਖ ਲਓ, ਜਿਹੜਾ 1000 ਰੁਪਈਆ ਇਹਨਾਂ ਨੇ ਕਿਹਾ ਸੀ, ਉਹ ਦੇਖ ਲਓ 4 ਸਾਲ ਹੋ ਚੱਲੇ ਆ, ਇਸ ਟਾਈਮ ਉਹ ਬੀਬੀਆਂ ਭੈਣਾਂ ਨੂੰ ਕੋਈ ਪੈਸਾ ਨਹੀਂ ਮਿਲਿਆ। ਝੂਠ ਦੇ ਵਾਅਦੇ ਕਰਕੇ ਇਹ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ। ਇਹਦਾ ਤੁਸੀਂ ਆਉਣ ਵਾਲੇ 2027 ਦੇ ਵਿੱਚ ਦੇਖਿਓ, ਇਹ ਕਾਂਗਰਸ ਪਾਰਟੀ ਨੇ ਹੁੰਜਾ ਫਿਰ ਜਿੱਤ ਪ੍ਰਾਪਤ ਕਰਨੀ ਹੈ।
ਸਰ ਜੀ, ਰੁਜ਼ਗਾਰ ਬਾਰੇ ਜੀ ਆਪਣੇ ਕੋਲੇ ਪਲਾਨ ਕੀ ਆ ਜੀ? ਆਪਣੇ ਜੀ ਅਨਇੰਪਲਾਇਮੈਂਟ ਦਾ ਬਹੁਤ ਵੱਡਾ ਮਸਲਾ ਜੀ, ਉਹਦੇ ਬਾਰੇ ਕੀ ਤੁਹਾਡੇ ਕੋਲੇ?
ਦੇਖੋ, ਸਾਡੀ ਤਾਂ ਸਰਕਾਰ ਜਿਹੜੀ ਇਸ ਟਾਈਮ ਜਿਹੜੀ ਨਹੀਂ ਹੈਗੀ ਕਾਂਗਰਸ ਪਾਰਟੀ।
ਪਰ ਜੀ ਜਦੋਂ ਕਾਂਗਰਸ ਦੀ ਸਰਕਾਰ ਸੀ ਜੀ ਤਾਂ ਉਹਨਾਂ ਨੇ ਫਤਿਹ ਜੰਗ ਸਿੰਘ ਬਾਜਵਾ ਸਾਹਿਬ ਆ ਜਿਹੜੇ, ਉਹਨਾਂ ਨੂੰ ਤਰਸ ਦੇ ਆਧਾਰ 'ਤੇ ਨੌਕਰੀਆਂ ਮਿਲੀਆਂ ਸੀਗੀਆਂ ਜੀ। ਉਹ ਬਹੁਤ ਵੱਡਾ ਪਰਿਵਾਰ ਸੀਗਾ ਜੀ।
ਚਲੋ, ਜਿਹੜੇ ਕੋਈ ਅਧੂਰੇ ਕੰਮ ਪਿਛਲੀ ਸਰਕਾਰ ਦੇ ਵਿੱਚ ਰਹਿ ਗਏ ਆ, ਉਹ ਆਉਣ ਵਾਲੀ ਸਰਕਾਰ ਜਿਹੜੀ ਬਣੇਗੀ ਪਹਿਲ ਦੇ ਆਧਾਰ ਤੇ।
ਰਸੂਖਦਾਰ ਕਾਂਗਰਸ ਦੀ ਕੈਪਟਨ ਦੀ ਜੀ, ਕਾਂਗਰਸ ਦੇ ਵਿੱਚ ਜੀ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ, ਉਹ ਤੋਂ ਪਹਿਲਾਂ ਦੀ ਮੈਂ ਜੀ ਕਰ ਰਿਹਾ ਜੀ ਗੱਲ, ਉਦੋਂ ਨਾ ਤਰਸ ਦੇ ਆਧਾਰ 'ਤੇ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਨੂੰ ਨੌਕਰੀਆਂ ਮਿਲੀਆਂ ਜੀ, ਉਹਦੇ ਬਾਰੇ ਕੀ ਆਖਣਾ ਜੀ?
ਦੇਖੋ, ਚੰਨੀ ਸਾਹਿਬ ਜਿਹੜੇ ਆ ਉਹ ਥੋੜਾ 6 ਕੁ ਮਹੀਨੇ ਕਾਂਗਰਸ ਪਾਰਟੀ ਦੇ ਸੀਐਮ ਰਹੇ ਆ ਪੰਜਾਬ ਦੇ, ਉਹਨਾਂ ਦੀ ਨੌਲੇਜ ਦੇ ਵਿੱਚ ਹੈ। ਜੋ ਪਹਿਲਾਂ ਤਰੁੱਟੀਆਂ ਰਹਿ ਗਈਆਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣੇਗੀ, ਇਹ ਸਾਰੀਆਂ ਤਰੁੱਟੀਆਂ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ।
ਤਿਵਾੜੀ ਸਾਹਿਬ ਜੀ ਦਾ ਮਾਨ ਸਨਮਾਨ ਹੋਣ ਲੱਗਿਆ ਸੀ। ਸੋ ਸਾਰੇ ਹੀ ਬਲਾਕ ਦੀ ਕਾਂਗਰਸ ਟੀਮ ਵੱਲੋਂ ਤਿਵਾੜੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਉਹਨਾਂ ਦਾ ਮਾਨ ਸਨਮਾਨ ਹੋਣ ਲੱਗਿਆ ਜੀ। ਬੋਲੇ ਸੋ ਨਿਹਾਲ। ਸੋ।
ਇੱਕ ਹੋਰ ਲਾ ਲਓ।
ਸਰਦਾਰ ਪਰਮਿੰਦਰ ਸਿੰਘ ਜੀ ਡਿੰਪਲ, ਕਰਨਪਾਲ ਸਿੰਘ ਜੀ ਕਪੂਰਥਲਾ ਔਰ ਬਲਾਕ ਪ੍ਰਧਾਨ ਜਰਨੈਲ ਸਿੰਘ ਜੀ ਰਾਮਾ, ਭਜਨ ਸਿੰਘ ਜੀ ਜੈਦ, ਚੇਅਰਮੈਨ ਪਰਮਜੀਤ ਸਿੰਘ ਜੀ ਨੰਗਲ, ਪੱਪੂ ਜੋਸ਼ੀ ਜੀ ਕਪੂਰਥਲਾ, ਜੂਸ ਸੈਕਟਰੀ ਹਰਪ੍ਰੀਤ ਸ਼ਰਮਾ। ਸਤਿ ਸ੍ਰੀ ਅਕਾਲ। ਸੋ ਇਹਨਾਂ ਸਾਰਿਆਂ ਵੱਲੋਂ ਕੇ ਕੇ ਤਿਵਾੜੀ ਸਾਹਿਬ ਜੀ ਦਾ ਮਾਨ ਸਨਮਾਨ ਕੀਤਾ ਗਿਆ। ਬੋਲੇ ਸੋ ਨਿਹਾਲ। ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਪਰਮਿੰਦਰ ਸਿੰਘ ਡਿੰਪਲ, ਪਰਮਿੰਦਰ ਸਿੰਘ ਡਿੰਪਲ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਨਿਹਾਲ ਸਿੰਘ।